4 ਸਾਲ ਦਾ ਮਾਸੂਮ ਪੈ ਗਿਆ ਮਗਰ, ਉਸ ਨੂੰ ਸੱਦ ਰਹੀ ਸੀ ਹੋਣੀ ਖੇਤਾਂ ਦੇ ਵਿੱਚ। ਤਾਇਆ ਪਿਆਰ ਦੇ ਵਸ ਪੈ ਕੇ ਲੈ ਗਿਆ ਖੇਤਾਂ ਦੇ ਵਿੱਚ, ਪਰ ਉੱਥੇ ਜਾ ਕੇ ਵਾਪਰ ਗਿਆ ਵੱਡਾ ਹਾਦਸਾ। ਜੀ ਹਾਂ, ਇਹ ਖਬਰ ਇੱਕ ਐਸੀ ਦਿਲ ਦਹਿਲਾਉਣ ਵਾਲੀ ਖਬਰ ਹੈ ਤੇ ਬਹੁਤ ਕੁਝ ਸੋਚਣ ਵਿਚਾਰਨ ਦੇ ਲਈ ਵੀ ਮਜਬੂਰ ਕਰਦੀ ਹੈ। ਇੱਕ ਮਾਸੂਮ ਆਪਣੇ ਤਾਏ ਦੇ ਮਗਰ ਪੈਂਦਾ ਹੈ ਕਿ ਮੈਂ ਵੀ ਖੇਤ ਜਾਣਾ। ਤਾਇਆ ਟਰੈਕਟਰ ਦੇ ਉੱਪਰ ਬਿਠਾ ਕੇ ਉਸ ਨੂੰ ਖੇਤ ਲੈ ਜਾਂਦਾ ਹੈ। ਖੇਤ ਲਿਜਾ ਕੇ ਜਦੋਂ ਖੇਤਾਂ ਦੇ ਵਿੱਚ ਵਗਦਾ ਹੈ ਤਾਂ ਉਸ ਵੇਲੇ ਉਹ ਟਰੈਕਟਰ ਤੋਂ ਹੇਠਾਂ ਡਿੱਗਦਾ ਹੈ ਤੇ ਰੋਟਾਵੇਟਰ ਹੇਠਾਂ ਆ ਕੇ ਉਸ ਮਾਸੂਮ ਦੀ ਜਾਨ ਚਲੀ ਜਾਂਦੀ ਹੈ। ਇਹ ਦਿਲ ਵਲੂੰਧਰਨ ਵਾਲੀ ਘਟਨਾ ਬੁਢਲਾਡਾ ਦੇ ਪਿੰਡ ਕਾਨਗੜ੍ਹ ਦੀ ਦੱਸੀ ਜਾਂਦੀ ਹੈ, ਜਿੱਥੇ ਇਹ ਦਰਦਨਾਕ ਹਾਦਸਾ ਵਾਪਰਿਆ। 4 ਸਾਲਾਂ ਬੱਚਾ ਟਰੈਕਟਰ ਤੋਂ ਹੇਠਾਂ ਡਿੱਗਦਾ ਹੈ, ਰੋਟਾਵੇਟਰ ਹੇਠਾਂ ਆਉਂਦਾ ਹੈ ਔਰ ਉਸ ਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਇਸ ਬੱਚੇ ਦਾ ਨਾਮ ਗੁਰਸਾਹਿਬ ਸਿੰਘ ਹੈ। ਗੁਰਸਾਹਿਬ ਸਿੰਘ ਆਪਣੇ ਤਾਏ ਦੇ ਨਾਲ ਜ਼ਿੱਦ ਕਰਦਾ ਹੈ, ਖੇਤ ਜਾਂਦਾ ਹੈ। ਮਾਪਿਆਂ ਦਾ ਇਕਲੌਤਾ ਪੁੱਤਰ ਗੁਰਸਾਹਿਬ, ਜਿਸ ਨੂੰ ਸਾਰੇ ਪਿਆਰ ਕਰਦੇ ਨੇ, ਤਾਇਆ ਵੀ ਪਿਆਰ ਦੇ ਵਸ ਪੈ ਕੇ ਉਸ ਨੂੰ ਖੇਤ ਲੈ ਜਾਂਦਾ ਹੈ ਟਰੈਕਟਰ ਤੇ ਬਿਠਾ ਕੇ। ਪਰ ਖੇਤਾਂ ਦੇ ਵਿੱਚ ਜਦੋਂ ਟਰੈਕਟਰ ਚੱਲਦਾ ਹੈ ਤਾਂ ਉਸ ਵੇਲੇ ਉਸ ਨੂੰ ਝੰਜੋੜਾ ਲੱਗਦਾ ਹੈ, ਉਹ ਹੇਠਾਂ ਡਿੱਗਦਾ ਹੈ, ਰੋਟਾਵੇਟਰ ਹੇਠਾਂ ਆ ਜਾਂਦਾ ਹੈ, ਉਸ ਦੀ ਜਾਨ ਚਲੀ ਜਾਂਦੀ ਹੈ। ਜਿਗਰ ਦੇ ਟੁਕੜੇ ਦੇ ਕਿੰਨੇ ਟੁਕੜੇ ਹੋਏ ਹੋਣਗੇ, ਤੁਸੀਂ ਸੋਚ ਨਹੀਂ ਸਕਦੇ। ਪਰ ਇਹ ਜੋ ਘਟਨਾ ਵਾਪਰੀ ਹੈ, ਜੋ ਹਿਰਦੇ ਵੇਦਕ ਘਟਨਾ ਹੈ, ਇਹ ਸਾਨੂੰ ਬਹੁਤ ਕੁਝ ਸੋਚਣ ਤੇ ਮਜਬੂਰ ਵੀ ਕਰਦੀ ਹੈ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਅਸੀਂ ਆਪਣੇ ਕੰਮ ਵਾਲੀ ਥਾਂ ਤੇ ਲੈ ਕੇ ਜਾਣਾ ਆਪਣਾ ਸ਼ੌਂਕ ਤੇ ਬੱਚਿਆਂ ਦਾ ਪਿਆਰ ਕਿਉਂ ਸਮਝ ਬੈਠਦੇ ਹਾਂ? ਅਸੀਂ ਜ਼ਿੱਦ ਕਰ ਰਹੇ ਬੱਚਿਆਂ ਨੂੰ ਝਿੜਕ ਕੇ ਆਪਣੇ ਘਰ ਕਿਉਂ ਨਹੀਂ ਬਿਠਾ ਦਿੰਦੇ? ਜੇਕਰ ਉਸ ਦਾ ਤਾਇਆ ਗੁਰਸਾਹਿਬ ਨੂੰ ਦੋ ਚਾਰ ਝਿੜਕਾਂ ਮਾਰ ਕੇ ਘਰ ਬਿਠਾ ਦਿੰਦਾ ਤਾਂ ਉਹ 5-10 ਮਿੰਟ ਰੋ ਲੈਂਦਾ, ਚੁੱਪ ਕਰ ਜਾਣਾ ਸੀ। ਪਰ ਅੱਜ ਸਾਰਾ ਟੱਬਰ ਰੋ ਰਿਹਾ, ਕੋਈ ਚੁੱਪ ਕਰਾਉਣ ਵਾਲਾ ਵੀ ਨਹੀਂ ਤੇ ਚੁੱਪ ਹੋਇਆ ਵੀ ਨਹੀਂ ਜਾਂਦਾ। ਸਾਨੂੰ ਆਪਣੀਆਂ ਗਲਤੀਆਂ ਦੇ ਕੋਲੋਂ ਸਿੱਖਣ ਦੀ ਜ਼ਰੂਰਤ ਹੈ। ਬਹੁਤ ਸਾਰੇ ਬੱਚੇ ਬੋਰਵੈਲ ਦੇ ਵਿੱਚ ਡਿੱਗ ਜਾਂਦੇ ਨੇ, ਬਹੁਤ ਸਾਰੇ ਬੱਚੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਅੱਜ ਸਾਨੂੰ ਇਹਨਾਂ ਚੀਜ਼ਾਂ ਦੇ ਕੋਲੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਗੁਰਸਾਹਿਬ, ਜਿਸ ਦੀਆਂ ਤਸਵੀਰਾਂ ਬੜੇ ਚਾਅ ਦੇ ਨਾਲ ਘਰ ਦੇ ਵਿੱਚ ਲਗਾਈਆਂ ਗਈਆਂ ਸੀ, ਪਰ ਅੱਜ ਖੁਦ ਉਹ ਇੱਕ ਤਸਵੀਰ ਬਣ ਕੇ ਰਹਿ ਗਿਆ। ਇੱਕ ਐਸੀ ਤਸਵੀਰ ਜੋ ਹਮੇਸ਼ਾ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਦਿਆ ਕਰੇਗੀ, ਹੰਝੂ ਦਿਆ ਕਰੇਗੀ। ਅੱਜ ਘਰ ਦੇ ਵਿੱਚ ਮਾਹੌਲ ਗਮਗੀਨ ਹੈ, ਪੂਰੇ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ, ਪਰ ਇਸ ਘਟਨਾ ਦੇ ਕੋਲੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਆਪਣੇ ਬੱਚਿਆਂ ਨੂੰ ਅਸੀਂ ਚਾਅ ਦੇ ਨਾਲ ਟਰੈਕਟਰ ਟਰਾਲੀਆਂ ਦੇ ਉੱਪਰ ਬਿਠਾ ਲੈਂਦੇ ਹਾਂ, ਪਰ ਕੋਈ ਪਤਾ ਨਹੀਂ ਲੱਗਦਾ ਕਿ ਕਦੋਂ ਅਣਹੋਣੀ ਵਾਪਰ ਜਾਏ। ਇਸ ਲਈ ਸਾਵਧਾਨੀ ਵਰਤਣੀ ਸਾਡੀ ਸਾਰਿਆਂ ਦੀ ਇੱਕ ਵੱਡੀ ਜ਼ਿੰਮੇਵਾਰੀ ਬਣ ਗਈ ਹੈ। ਫਿਲਹਾਲ ਗੁਰਸਾਹਿਬ ਦੇ ਨਾਲ ਜੋ ਹੋਇਆ, ਉਹ ਹੋਰ ਕਿਸੇ ਬੱਚੇ ਦੇ ਨਾਲ ਨਾ ਹੋਵੇ। ਇਸ ਗਲਤੀ ਦੇ ਕੋਲੋਂ ਸਾਨੂੰ ਵੱਡੀ ਸਿੱਖਿਆ ਲੈਣ ਦੀ ਜ਼ਰੂਰਤ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.